ਆ ਲੱਗ ਗਿਆ ਵੀ ਟੀਕਾ ਦੁਬਾਰਾ ਫਿਰ, ਕੱਲ੍ਹ ਵੀ ਲਵਾ ਕੇ ਲੈ ਗਿਆ, ਇੱਕ ਅੱਜ ਇੱਕ ਪੁੜੇ 'ਚ ਵੀ ਲੱਗੂ। ਇਹ ਸਾਰਾ ਲੀਵਰ ਦੀ ਇਨਫੈਕਸ਼ਨ ਵਾਲਾ ਕੰਮ ਆ ਦੇਖੋ। ਇਹ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਦੱਬਣਾ ਇਹ। 7 ml ਦਾ। ਲਓ। ਇਹ ਸਹੀ ਲੱਗ ਰਿਹਾ ਮਾੜਾ ਜਿਹਾ, ਦੇਖੋ ਬਲੱਡ ਆ ਰਿਹਾ। ਬਲੱਡ ਆ ਰਿਹਾ। ਹਾਲ ਜੀ, ਨਵੇਂ ਵਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। 11:15 ਦਾ ਟਾਈਮ ਹੋ ਗਿਆ ਤਾਂ ਚਾਹ ਚੱਲ ਰਹੀ ਹੈ ਆਪਣੀ, ਕਿਉਂਕਿ ਪਹਿਲਾਂ ਰੋਟੀ ਖਾਧੀ, ਫਿਰ ਨਹਾਤੇ, ਫਿਰ ਹੁਣ ਟੀ ਬ੍ਰੇਕ ਚੱਲਦੀ ਹੈ, ਚਾਹ ਦਾ ਟਾਈਮ ਹੈ। 10 ਕੁ ਵਾਲੀ ਚਾਹ ਆਪਾਂ 11 ਵਜੇ ਪੀਂਦੇ ਹਾਂ, ਪਹਿਲਾਂ 10 ਕੁ ਵਜੇ ਪੀਤੀ, ਤਾਂ ਹੁਣ ਪਈ ਤੀ ਤਾਂ ਸੋਚਿਆ ਵੀ ਚੱਲ ਥੋੜ੍ਹੀ ਹੋਰ ਪੀ ਲੈਣਾ। ਟੇਸਟੀ ਬਹੁਤ ਹੈ, ਕਿਉਂਕਿ ਸ਼ੱਕਰ ਤੇ ਗੁੜ ਦੀ ਬਣਾਈ ਹੋਈ ਚਾਹ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ, ਅਸ ਸਵਾਦ ਵੱਖਰਾ ਹੀ ਹੁੰਦਾ। ਤਾਂ ਹੁਣ ਇਸ ਤੋਂ ਬਾਅਦ ਆਪਾਂ ਦੋ ਕੰਮ ਨੇ, ਦੋ ਕੰਮ ਜਾਣਾ ਆਪਾਂ। ਇੱਕ ਤਾਂ ਜਾਣਾ ਬੈਂਕ ਦੇ ਵਿੱਚ ਕ੍ਰੈਡਿਟ ਕਾਰਡ ਪਤਾ ਕਰਨ, ਕਿਉਂਕਿ ਆਪਾਂ HDFC ਦਾ ਕ੍ਰੈਡਿਟ ਕਾਰਡ ਅਪਲਾਈ ਕੀਤਾ ਸੀ, ਹੋ ਗਏ ਕਾਫੀ ਦਿਨ ਹੋ ਗਏ, ਮੈਨੂੰ ਲੱਗਦਾ 15 ਦਿਨ ਹੋ ਗਏ ਹੋਣਗੇ, ਹਜੇ ਤੱਕ ਆਇਆ ਨਹੀਂ। ਵੈਸੇ ਹਫ਼ਤੇ ਦੇ ਵਿੱਚ ਵਿੱਚ ਉਹ ਕ੍ਰੈਡਿਟ ਕਾਰਡ ਘਰ ਆ ਜਾਂਦਾ। ਨੰਬਰ 2 'ਤੇ ਇੱਕ ਜੋ ਲੀਵਰ ਦੇ ਵਿੱਚ ਇਨਫੈਕਸ਼ਨ ਹੋ ਗਈ, ਉਹ ਵੀ ਘਟਣ ਦਾ ਨਾਮ ਨਹੀਂ ਲੈਂਦੀ। ਘੱਟ ਤਾਂ ਗਈ ਖੈਰ, ਵੀ ਜਮੀ ਸਹੀ ਨਹੀਂ ਹੋਈ, ਲੱਤਾਂ ਦੁਖੀ ਜਾਂਦੀਆਂ ਰਹਿੰਦੀਆਂ ਨੇ। ਤਾਂ ਤਿੰਨ ਡਾਕਟਰ ਚੇਂਜ ਕਰਤੇ, ਤਾਂ ਕੱਲ੍ਹ ਵੀ ਟੀਕਾ ਲਵਾਇਆ, ਅੱਜ ਵੀ ਟੀਕਾ ਲਵਾਉਣਾ, ਕੱਲ੍ਹ ਨੂੰ ਵੀ ਸ਼ਾਇਦ ਜਾਂ ਅੱਜ ਲੱਗੇ। ਪਹਿਲਾਂ ਤਾਂ ਤਿੰਨ ਕਹਿੰਦੀ, ਫਿਰ ਕਹਿੰਦੀ ਚੱਲ ਦੋ ਨਾਲ ਹੀ ਸਰਜੂ। ਹੁਣ ਡਾਕਟਰ 'ਤੇ ਜਾ ਕੇ ਪਤਾ ਲੱਗੂ ਵੀ ਟੀਕਾ ਤਾਂ ਖੈਰ ਲਵਾਉਣਾ ਪਊਗਾ ਹੀ, ਵੀ ਐਵੇਂ ਇਨਫੈਕਸ਼ਨ ਘੱਟ ਜੇ ਤਾਂ ਚੰਗੀ ਗੱਲ ਹੈ। ਵੈਸੇ ਐਤਕੀ 10 ਦਿਨ ਹੋ ਗਏ ਘੱਟੋ ਘੱਟ ਮੈਨੂੰ ਬੋਤਲਾਂ ਲਵਾਉਂਦੇ ਨੂੰ, ਗੋਲੀਆਂ ਲੈਂਦੇ ਨੂੰ, ਹੋਰ ਦਵਾਈ ਲੈਂਦੇ ਨੂੰ। ਦਵਾਈਆਂ ਖਾ ਖਾ ਮਨ ਅੱਕਿਆ ਪਿਆ, ਕਿਉਂਕਿ ਅੰਦਰੋਂ ਜਲੀ ਜਾਂਦਾ, ਜਿਵੇਂ ਤੇਜ਼ਾਬ ਬਣਿਆ ਹੁੰਦਾ, ਐਂ ਹੋਇਆ ਪਿਆ। ਪਰ ਦਵਾਈ ਬਿਨਾਂ ਸਰਦਾ ਵੀ ਹੈ ਨਹੀਂ, ਕਿਉਂ ਜੇ ਨਹੀਂ ਲਵਾਂਗੇ ਤਾਂ ਜ਼ਿਆਦਾ ਡਾਊਨ ਹੁੰਦਾ, ਕੰਮ ਦੀ ਜ਼ਿਆਦਾ ਖਿੱਚ ਹੋਣ ਕਰਕੇ ਤਾਂ ਦਵਾਈ ਲੈਣੀ ਚਾਹੀਦੀ ਹੈ। ਚਲੋ ਚੱਲਦੇ ਹਾਂ, ਪਹਿਲਾਂ ਦੇਖਦੇ ਹਾਂ, ਪਹਿਲਾਂ ਡਾਕਟਰ ਦੇ ਜਾ ਕੇ ਬੋਤਲ ਲਵਾ ਕੇ ਆਉਣਾ, ਫਿਰ ਚੱਲਾਂਗੇ ਬੈਂਕ 'ਚ। ਆ ਲੱਗ ਗਿਆ ਵੀ ਟੀਕਾ ਦੁਬਾਰਾ ਫਿਰ, ਕੱਲ੍ਹ ਵੀ ਲਵਾ ਕੇ ਲੈ ਗਿਆ, ਇੱਕ ਅੱਜ ਇੱਕ ਪੁੜੇ 'ਚ ਵੀ ਲੱਗੂ। ਇਹ ਸਾਰਾ ਲੀਵਰ ਦੀ ਇਨਫੈਕਸ਼ਨ ਵਾਲਾ ਕੰਮ ਆ ਦੇਖੋ। ਇਹ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਦੱਬਣਾ ਇਹ, ਬੋਤਲ ਵਾਂਗੂ ਟੀਕਾ ਲੱਗ ਜਾਂਦਾ। ਇੱਥੇ ਦੇਖਦੇ ਹਾਂ ਪੈਂਦੇ ਹਾਂ, ਬੈਠਿਆ ਤਾਂ ਜਾਂਦਾ, ਨੀਂਦ ਜਿਹੀ ਆਉਣ ਲੱਗ ਗਈ। ਟੀਕੇ ਇੱਦਾਂ ਦਾ ਇੰਜੈਕਸ਼ਨ ਹੈ। ਵਾਓ ਯਾਰ, ਥੋੜ੍ਹਾ ਥੋੜ੍ਹਾ ਦਰਦ ਵੀ ਕਰਦਾ ਧਰਿਆ ਉੱਤੇ ਵੈਸੇ। ਹੌਲੀ ਹੌਲੀ ਦੱਬਣਾ ਬਈ ਇਹ।
ਦੋ ਤਿੰਨ ਵਾਰਾਂ 'ਚ ਲੱਗ ਜੂ। ਦੇਖੋ, 6, 7, 8, 7 ml ਦਾ। ਲਓ, ਇਹ ਸਹੀ ਲੱਗ ਰਿਹਾ ਮਾੜਾ ਜਿਹਾ, ਦੇਖੋ ਬਲੱਡ ਆ ਰਿਹਾ, ਬਲੱਡ ਆ ਰਿਹਾ।
ਘੰਟੇ ਤੱਕ ਲੈਦਾ ਘੰਟੇ ਨੂੰ।
ਖਤਰਨਾਕ ਕੰਮ ਬਈ। ਦੇਖੋ ਯਾਰ, ਇਹ ਚੀਜ਼ਾਂ ਵੀ ਲਵਾਉਣੀਆਂ ਪੈਂਦੀਆਂ ਨੇ, ਕੋਈ ਟਾਈਮ ਸਮਾਂ ਹੁੰਦਾ। 1 ਵਜੇ ਫੇਰ ਡਿਊਟੀ ਤੇ ਅੱਜ ਸ਼ਾਮਲ ਹੋ ਕੇ ਡਿਊਟੀ ਤੇ ਚੜ੍ਹ ਗਏ, ਜਿਵੇਂ ਕਹਿੰਦੇ ਹੁੰਦੇ ਨੇ ਵੀ ਮਾਲ ਅਫਸਰ ਲੱਗ ਗਏ ਅੱਗੇ। ਪੁਰਾਣੇ ਬੁੜੇ ਕਹਿੰਦੇ ਹੁੰਦੇ ਇਹਨਾਂ ਨੂੰ ਵੀ ਮਾਲ ਅਫਸਰ, ਕਿਉਂਕਿ ਜਿਹੜੇ ਡੰਗਰ ਪਸ਼ੂ ਹੁੰਦੇ ਨੇ ਇਹਨਾਂ ਨੂੰ ਮਾਲ ਕਹਿੰਦੇ ਹੁੰਦੇ ਨੇ, ਸਾਂਭਣ ਵਾਲੇ ਨੂੰ ਅਫਸਰ, ਵੀ ਮਾਲ ਅਫਸਰ ਲੱਗ ਗਿਆ ਸਾਡਾ ਮੁੰਡਾ, ਵੀ ਮੱਝਾਂ ਗਾਈਆਂ ਸਾਂਭਣ ਲੱਗ ਗਿਆ। ਉਹ ਸਿਸਟਮ ਅੱਜ ਮੇਰੇ ਕੋਲ ਜ਼ਿਆਦਾ ਗਿਆ ਵੀ ਅੱਜ ਆਪਾਂ ਮਾਲ ਅਫਸਰ ਲੱਗੇ ਹੋਏ ਹਾਂ। ਤਾਂ 3 ਕੁ ਵੱਜ ਗਏ, ਹੁਣ ਆ ਕੇ ਫੇਰ ਉਹੀ ਕਾਰਵਾਈ ਸ਼ੁਰੂ ਹੋ ਗਈ। ਵੈਸੇ ਅੱਜ 100% ਮੀਂਹ ਦੱਸਿਆ ਸੀ ਸਵੇਰ ਦਾ, ਕਣੀਆਂ ਆਈਆਂ, ਥੋੜ੍ਹੀਆਂ ਕਣੀਆਂ ਆਈਆਂ ਸੀ, ਕੋਈ ਕੋਈ ਕਣੀ ਡਿੱਗੀ, ਜਾਣੀ ਕਿ ਕੱਪੜੇ ਭਿਉਂ ਮੀਂਹ ਵੀ ਪਿਆ ਨਹੀਂ, ਸੜਾਕਾ ਵੀ ਨਹੀਂ ਪਿਆ। ਉਹ ਬੱਦਲਵਾਈ ਹੈਗੀ ਆ, ਗੁੰਮ ਜਿਹਾ ਹੋਇਆ ਪਿਆ, ਵਿੱਚ ਠੰਡ ਵੀ ਹੋ ਜਾਂਦੀ ਜੇ ਆਪਾਂ ਅੰਦਰ ਬਹਿੰਦੇ ਹਾਂ। ਅੰਦਰ ਤਾਂ ਕਮਰੇ 'ਚ ਪੜਦਾ ਜਿਹੀ ਆਉਂਦੀ ਹੈ, ਗਰਮੈਸ਼ ਜਿਹੀ ਆਉਂਦੀ ਹੈ, ਅਤੇ ਬਾਹਰੇ ਮੌਸਮ ਬਹੁਤ ਸੋਹਣਾ, ਸਾਫ਼ ਆ, ਬੱਦਲਵਾਈ ਹੈ। ਤਾਂ ਜੇ ਮੀਂਹ ਪੈ ਜੇ ਥੋੜ੍ਹੀ ਠੰਡ ਵੀ ਹੋ ਜੂ। ਬਾਕੀ ਹੁਣ ਗਰਮੀ ਦਾ ਜਿਹੜਾ ਮੌਸਮ ਆ ਉਹ ਤਾਂ ਲੰਘ ਹੀ ਗਿਆ, ਹੁਣ ਤਾਂ ਸਰਦੀਆਂ ਸਰਦੀਆਂ ਵਾਲਾ ਮੌਸਮ ਸਟਾਰਟ ਹੋ ਗਿਆ। ਵੈਸੇ ਹੁਣ ਮੀਂਹ ਪੈਣ ਦਾ ਕੋਈ ਜ਼ਿਆਦਾ ਫਾਇਦਾ ਨਹੀਂ, ਕਿਉਂਕਿ ਹੁਣ ਜਿਹੜੀਆਂ ਜੀਰੀਆਂ ਨੇ ਨਿਸਰਨ ਤੇ ਨੇ, ਹੁਣ ਜੀਰੀਆਂ ਨੂੰ ਬੇਧ ਹੀ ਪਊ, ਝੋਨੇ ਨੂੰ ਬੇਧ ਪੈ ਸਕਦਾ, ਜਾਣੀ ਕਿ ਬਿਮਾਰੀ ਲੱਗ ਸਕਦੀ ਆ। ਇਹ ਚੀਜ਼ਾਂ ਦੇਖਣੀਆਂ ਪੈਣਗੀਆਂ ਵੀ ਆਹ ਟਾਈਮ ਦੇ ਵਿੱਚ ਆ ਕੇ ਮੀਂਹ ਬੱਦਲ ਇਹ ਬਾਹਲੇ ਵਧੀਆ ਨਹੀਂ ਮੰਨੇ ਜਾਂਦੇ ਆਹ ਮਹੀਨੇ ਦੇ ਵਿੱਚ, ਕਿਉਂਕਿ ਜਦੋਂ ਫਸਲ ਨਿਸਰਦੀ ਹੋਵੇ। ਬਾਕੀ ਉਹਦੇ ਹੱਥ 'ਚ ਹੁੰਦਾ ਸਾਰਾ ਕੁਛ, ਇਹ ਨਹੀਂ ਪਤਾ ਵੀ ਮੀਂਹ ਪਾ ਕੇ ਹੈ ਨਾ ਦੋ ਮਣ ਫਸਲ ਵੱਧਦੀ ਹੋ ਜੇ। ਇਹਦਾ ਰੰਗ ਨੇ ਕਰਤਾਰ ਦੇ, ਇਹ ਤਾਂ ਉਹੀ ਜਾਣਦਾ, ਰੱਬ ਹੀ ਜਾਣਦਾ ਆਪਦੇ ਰੰਗਾਂ ਬਾਰੇ, ਹੈ ਨਾ। ਪਰ ਫਿਰ ਵੀ ਜਿੱਥੇ ਤੱਕ ਆਪਣਾ ਹੈਗੀ ਆ ਵੀ ਜੇ ਗਰਮੈਸ਼ ਹੋ ਜੇ ਤਾਂ ਝੋਨੇ ਨੂੰ ਬੇਦ ਲੱਗ ਜਾਂਦਾ, ਬਿਮਾਰੀ ਲੱਗ ਜਾਂਦੀ ਆ, ਤਾਂ ਇਹ ਮੰਨਿਆ ਗਿਆ। ਸੋ ਦੇਖੋ, ਹਜੇ ਤੱਕ ਮੀਂਹ ਪਿਆ ਤਾਂ ਹੈ ਨਹੀਂ, ਉਹ 100% ਦੱਸਿਆ ਹੋਇਆ ਸੀ, ਹੋ ਸਕਦਾ ਵੀ ਜੇ ਰਾਤ ਨੂੰ ਵੀ ਮੀਂਹ ਪੈ ਸਕਦਾ, ਪਰ ਇਹ ਤੋਂ ਬਾਅਦ ਠੰਡ ਹੀ ਹੋਊਗੀ, ਗਰਮੀ ਤਾਂ ਹੁੰਦੀ ਨਹੀਂ। ਜੇ ਗਰਮੀ ਵੀ ਹੈਗੀ ਤਾਂ ਦਿਨ ਦਿਨ ਦੀ ਆ, ਰਾਤ ਦੀ ਤਾਂ ਹੈ ਨਹੀਂ। ਰਾਤ ਦੀ ਵੀ ਠੰਡ ਹੈ, ਤੜਕੇ ਉੱਠਣ ਦੀ ਵੀ ਠੰਡ ਹੈ। ਤਾਂ ਮੌਸਮ 'ਚ ਬਹੁਤ ਤਬਦੀਲੀ ਆ ਗਈ, ਬਹੁਤ ਫਰਕ ਪੈ ਗਿਆ ਮੌਸਮ ਦਾ। ਤਾਂ ਹੁਣ ਪੱਖਿਆਂ ਥੱਲੇ ਵੀ ਠੰਡ ਲੱਗਦੀ ਹੈ, ਯਾਨੀ ਕਿ ਆਪਾਂ ਨੂੰ ਰਾਤ ਨੂੰ ਜੇ ਆਪਾਂ ਬਾਹਰੇ ਪਏ ਹਾਂ ਤਾਂ ਆਪਾਂ ਨੂੰ ਕੂਲਰ ਜਾਂ ਏਸੀ ਲਾਉਣ ਦੀ ਲੋੜ ਨਹੀਂ। ਅੰਦਰ ਤਾਂ ਏਸੀ ਲਾਉਣ ਦੀ ਲੋੜ ਹੈਗੀ ਆ, ਬਾਹਰੇ ਕੂਲਰ ਲਾਉਣ ਦੀ ਲੋੜ ਨਹੀਂ, ਪੱਖਾ ਹੀ ਬੰਦ ਕਰਨਾ ਪੈਂਦਾ। ਰਾਤ ਨੂੰ ਠੰਡ ਲੱਗਣ ਲੱਗ ਜਾਂਦੀ ਹੈ, ਯਾਨੀ ਕਿ ਉਹ ਮੌਸਮ ਆ ਗਿਆ, ਘੈਂਟ ਜਿਹਾ ਆ ਗਿਆ, ਕਿਉਂਕਿ ਮਹੀਨਿਆਂ ਨੂੰ ਤਾਂ ਬਸ ਦੁਸਹਿਰਾ ਤੇ ਡੇਢ ਕੁ ਮਹੀਨੇ ਤੱਕ ਦੀਵਾਲੀ ਆਉਣ ਵਾਲੀ ਆ, ਤਾਂ ਦੀਵਾਲੀ ਦੁਸਹਿਰੇ ਵੇਲੇ ਤਾਂ ਮੌਸਮ ਦਾ ਪੂਰਾ ਹੀ ਫਰਕ ਪੈ ਜਾਂਦਾ ਤੇ ਦਿਨ ਪੂਰੇ ਘੈਂਟ ਹੋ ਜਾਂਦੇ ਨੇ। ਮੌਸਮ ਵੀ ਬਦਲਦਾ, ਖੂਨ ਵੀ ਬਦਲਣ ਲੱਗ ਜਾਂਦਾ, ਸੁਸਤ ਜਿਹੇ ਵੀ ਦਿਨ ਹੋ ਜਾਂਦੇ ਨੇ। ਉਹ ਐਂ ਵੀ ਗਰਮੀ ਤੋਂ ਰਾਹਤ ਵਾਲੇ ਦਿਨ ਮਿਲ ਜਾਂਦੇ ਨੇ ਤੇ ਸਰਦੀਆਂ ਦੇ ਦਿਨ ਸ਼ੁਰੂ ਹੋ ਜਾਂਦੇ ਨੇ। ਮੌਸਮ ਵੀ ਘੈਂਟ ਅੱਜ ਦੇਖ ਕੇ ਊਈਂ ਵੈਸੇ ਹੀ ਮਨ ਖੁਸ਼ ਹੋ ਜਾਂਦਾ ਜਦੋਂ ਇੱਦਾਂ ਦਾ ਵੈਦਰ ਹੋਵੇ। ਦੇਖੋ ਹੁਣ, ਦੇਖੋ ਹੈਗਾ ਨਜ਼ਾਰੇ ਵਾਲਾ, ਠੰਡੀ ਠੰਡੀ ਹਵਾ ਚੱਲਦੀ ਹੈ, ਪਰ ਜਿੱਥੇ ਲੱਗਦੀ ਹੈ ਉੱਥੇ ਠੰਡੀ ਹੈ, ਜਿੱਥੇ ਨਹੀਂ ਲੱਗਦੀ ਉੱਥੇ ਥੋੜ੍ਹੀ ਜਿਹੀ ਗਰਮ ਵੀ ਹੈ। ਪਰ ਹੁਣ ਜਿਵੇਂ ਆਹ ਪੱਖੇ ਚੱਲਦੇ ਨੇ ਆਪਣੇ, ਪੱਖਿਆਂ ਥੱਲੇ ਆਹ ਠੰਡੀ ਹਵਾ ਲੱਗਦੀ ਹੈ। ਕਿਆ ਬਾਤ ਆ ਜੀ, ਕਿਆ ਬਾਤ ਆ। ਦੇਖੋ ਹੁਣ ਚਾਹੇ ਆਪਾਂ ਇੱਥੇ ਆਰਾਮ ਨਾਲ ਬਹਿ ਜਾਈਏ, ਆਪਾਂ ਨੂੰ ਗਰਮੀ ਨਹੀਂ ਆਊਗੀ। ਪੱਖੇ ਥੱਲੇ ਵੀ ਐਂ ਠੰਡਾ ਠੰਡਾ ਮਹਿਸੂਸ ਹੋਊਗਾ। ਤਾਂ ਹੁਣ ਆਪਾਂ ਮਾਲ ਅਫਸਰ ਲੱਗੇ ਹੋਏ ਆ ਬਈ, ਤਾਂ ਹੁਣ ਆਪਾਂ ਆਪਣੀ ਅਫਸਰੀ ਦਾ ਕੰਮ ਸ਼ੁਰੂ ਕਰਦੇ ਹਾਂ। ਕੱਖ ਕੰਡਾ ਤਾਂ ਪਾਤਾ। ਹਾਂ ਓਏ, ਹਾਂ ਰੋਡੂਆ, ਕਿਵੇਂ ਆ? ਠੀਕ ਹੈ? ਠੀਕ ਹੈ, ਟੱਲੀ ਵਰਗਾ ਕੰਨ ਖੜੇ ਨੇ। ਹਾਂ, ਤੈਂ ਪਾਣੀ ਪੀਣਾ? ਪਾਣੀ ਦਾ ਹਜੇ ਪੁੱਤ ਟਾਈਮ ਨਹੀਂ ਹੋਇਆ। ਉਹਨੇ ਵੀ ਨਹੀਂ ਕੱਖ ਕੰਡਾ ਜਿਹਾ ਖਾਧਾ। ਦੇਖਦੇ ਆ, ਇਹਨੂੰ ਦਵਾਈ ਪਾਈ ਤੀ, ਲੇਟੀ ਇਕੱਲੀ ਖਾ ਜਾਂਦੀ ਹੈ, ਦਵਾਈ ਵਾਲੀ ਲੇਟੀ ਨਹੀਂ ਖਾਂਦੀ। ਆਦੇ ਉਵੇਂ ਪਈ ਆ ਵਿੱਚ ਹੀ ਦਾਣਾ, ਸਾਰਾ ਕੁਛ ਐਂ ਪਿਆ, ਖਾਂਦੀ ਨਹੀਂ। ਇਹਨੂੰ ਵੀ ਥੋੜ੍ਹੀ ਪ੍ਰੋਬਲਮ ਆ। ਖਾ ਲੈ, ਐਂ ਕਾਹਨੂੰ ਕਰਦੀ ਆ ਯਾਰ, ਖਾ ਲੈ ਪੁੱਤ। ਕਿ ਕੱਖ ਪਾ ਮੈਂ ਚ ਕੱਖ ਪਾ ਕੇ ਦੇਖਦਾ ਜੇ ਖਾ ਲੂ ਤਾਂ। ਇਹਨੂੰ ਆਪਾਂ ਭਿਉਂ ਕੇ ਦਾਣਾ ਪਾਇਆ ਹੋਇਆ, ਪਹਿਲਾਂ ਸਾਰੀਆਂ ਨੂੰ ਭਿਉਂਦੇ ਸੀ, ਹੁਣ ਇਹਦਾ ਬੰਦ ਕਰਤਾ ਕਿਉਂਕਿ ਇਹਦਾ ਮਹੀਨਾ ਕੀ ਰਹਿ ਗਿਆ ਬਸ, ਹੁਣ ਇਹਨੂੰ ਦੁੱਧ ਛੱਡਾਂਗੇ। ਤੇ ਉਹ ਤਾਂ ਹਜੇ ਭਲੂਣੀ ਹੈ, ਇਹ ਬੱਚਾ ਜਿਹਾ ਸਿੱਟ ਗਈ, ਯਾਨੀ ਕਿ ਮਹੀਨਾ ਡੇਢ ਮਹੀਨਾ ਹਜੇ ਬੱਚਾ ਸਣ ਗਿਆ ਸੀ। ਦੁਬਾਰੇ ਦਵਾਈ ਭਰਾਈ ਆ, ਹਜੇ ਟੀਕਾ ਇਹਦੇ ਦੁਬਾਰੇ ਭਰਾਵਾਂਗੇ। ਜੇ ਮੀਂਹ ਸ਼ੁਰੂ ਹੋ ਗਿਆ ਵੀ, ਡਰੀਜ਼ਲਿੰਗ ਹੋ ਗਈ, ਥੋੜ੍ਹਾ ਥੋੜ੍ਹਾ ਕਣੀਆਂ ਡਿੱਗਣ ਲੱਗ ਗਿਆ, ਮੀਂਹ ਪੈਣ ਲੱਗ ਗਿਆ। ਗੁੜ ਵੀ ਖੋਏ ਵਰਗਾ ਲੱਗਦਾ, ਗਾਜਰ ਬਾਗ ਵਰਗਾ। ਓਏ ਬਾਹਰ ਆ ਜਾ, ਵੇਖੀ ਆ ਜਾ। ਆਹ ਦੇਖੋ ਮੌਸਮ ਦੇਖੋ ਕਿੰਨਾ ਸਾਫ। ਆਏ ਕੀ ਕਰਦਾ? ਤੇਰੇ ਖਾਣ ਵਾਲੀ ਚੀਜ਼ ਨਹੀਂ ਪਤਾ ਖਾਂਦਾ। ਹਾਂ, ਮੀਂਹ ਆ ਗਿਆ ਬਈ, ਕਣੀਆਂ ਦੇਖੋ ਪੈਂਦੀਆਂ। ਆਹ ਸਾਰਾ ਫਰਸ਼ ਗਿੱਲਾ ਗਿੱਲਾ ਹੋਇਆ ਪਿਆ, ਹਜੇ ਸ਼ੁਰੂ ਹੀ ਹੋਇਆ 100% ਮੀਂਹ। ਹਾਂ ਦੇਖੀ ਕਿਵੇਂ ਕਰਦਾ
ਵੀ ਕੁਛ ਖਾਂਦਾ ਏ।
ਉਹ, ਜਮੀ ਕੋਲੇ ਮੂੰਹ ਲਾ ਗਿਆ ਤੀ।
ਐਡੀ ਛਾਲ ਮਾਰ ਲੈਂਦਾ ਏ।
ਕਿੱਡੀ ਛਾਲ ਮਾਰੀ ਬਾਂਦਰ ਨੇ, ਹਨਾ ਓਏ ਬਾਂਦਰ। ਆ ਲੈ ਲੈ ਪੁੱਤ,
ਇਹ ਕੋਈ ਚੀਜ਼ ਖਾਂਦਾ। ਇਹਨੂੰ ਲੱਡੂ ਨਾ ਲੱਗਦਾ ਹੋਊ।
ਆ ਇੱਥੇ।
ਐਂ ਲੱਗਦਾ ਵੀ ਕੋਈ ਚੀਜ਼ ਖਾਂਦਾ ਉਹ। ਖਾਊਗਾ।
ਖਾ ਤਾਂ ਜਾਊ, ਖਰਾਬ ਨਾ ਕਰੇ ਤੈਨੂੰ ਪਤਾ।
ਟੱਟੀ ਨਾ ਲੱਗ।
ਕਣੀਆਂ ਹੀ ਲੱਗਦੀਆਂ ਇੱਥੇ। ਹੂੰ ਹੂੰ
ਇਹਨੂੰ ਤਾਂ ਆਰਾਮ ਜਾਂਦਾ। ਆਰਾਮ ਜਾਂਦਾ ਕਣੀਆਂ ਨਾਲ ਜਿਵੇਂ ਲੱਗਦੀ ਥੱਲੇ ਕੋਈ ਤੇਜ਼ ਲੱਗ ਜਾਂਦੀ।
ਅੱਜ ਜੀ ਨਾ ਹੁੰਦੇ।
ਉਹ ਇੱਥੇ ਕਣੀਆਂ ਲੱਗਦੀਆਂ ਨਹੀਂ ਨਾ ਨਿੰਮ ਕਰਕੇ।
ਕਿਸੇ ਦੀ ਨਹੀਂ ਹੁੰਦੀ ਸੌਣ।
ਹਜੇ ਉਹਨਾਂ ਮੀਂਹ ਪੈ ਵੀ ਨਹੀਂ ਰਿਹਾ ਨਾ। ਹਾਂ ਪੁੱਤ। ਲੈ, ਤੂੰ ਨਾ ਖਾਇਆ ਕਰ ਇਹ।
ਜੱਸੂ ਦਾ ਬਾਰੇ ਕਿੱਥੇ ਹੋਣੀ।
ਬਸ ਹੁਣ ਹੱਥ ਚੱਟੇਗਾ। ਲੈ ਹੁਣ ਦੱਸ ਗਈ ਇਹ, ਉਹ ਦੇਖੀ ਹੱਥ ਮਿੱਠਾ ਕਿਵੇਂ ਚੱਟੀ ਜਾਂਦਾ
ਹੋਰ ਤਾਂ ਕੁੱਤੇ ਖਾਂਦੇ।
ਹੈ। ਓਏ ਖਾਂਦੇ ਹੁੰਦੇ ਨੇ, ਮੈਂ ਤਾਂ ਤਾਂ ਨਹੀਂ ਘੱਟ ਪਾਇਆ, ਮੈਂ ਕਿਹਾ ਕਈ ਵਾਰ ਨੁਕਸਾਨ ਹੀ ਨਾ ਕਰ ਜੇ ਇਹਨੂੰ।
ਹਾਂ, ਇਹ ਤਾਂ ਨੁਕਸਾਨ ਕੀ ਹੋਊ, ਇਹਨੂੰ ਕੀ ਨੁਕਸਾਨ ਹੋਊ?
ਹੈ ਛੋਟਾ ਨਾ ਹਜੇ, ਐਡਾ ਵੀ ਹੈ ਨਹੀਂ ਮਾਂ ਇਹ ਹਜੇ। ਬੱਬੂ ਸਾਡਾ ਛੋਟਾ ਜਿਹਾ ਤਾਂ ਹੈਗਾ ਹਨਾ ਪੁੱਤ। ਹੋਰ ਨਹੀਂ, ਹੋਰ ਨਹੀਂ ਤੈਨੂੰ ਦਿੰਦੇ ਸੀ, ਖਰਾਬ ਹੋ ਜੂ ਕੰਮ। ਆ ਦੇਖ ਕੰਜਰ ਤੇ ਮੀਂਹ ਪੈਂਦਾ, ਦੇਖ ਠੰਡੇ ਠੰਡੀ ਇੱਧਰ ਠੰਡੀ ਠੰਡੀ ਹਵਾ ਚੱਲਦੀ ਹੈ, ਠੰਡੀ ਠੰਡੀ ਕਣੀ, ਠੰਡੀ ਠੰਡੀ ਕਣੀ, ਠੰਡੀ ਠੰਡਾ ਮੌਸਮ, ਠੰਡੇ ਠੰਡੇ ਮੀਂਹ ਦੇ ਵਿੱਚ ਠੰਡੀ ਠੰਡੀ। ਹਾਂ ਓਏ ਕੀ ਕਰਦਾ? ਹੈਲੋ ਕਰ ਦਿਓ ਸਾਰਿਆਂ ਨੂੰ, ਕਹਿੰਦੇ ਹੈਲੋ ਭਾਈ ਸਾਹਿਬ। ਜੈਕ ਜੈਕ ਕਹਿੰਦੇ ਹੈਲੋ ਭਾਈ ਸਾਹਿਬ, ਐ ਕਰਦੇ ਓਏ ਭਾਈ ਸਾਹਿਬ, ਕਹਿੰਦੇ ਹੈਲੋ कैसे हो भाई, कैसे हो आप सब, हिंदी में बात कर। ਲੈ
ਉਹ ਕਾਲੇ ਚ ਕੁੱਤੇ ਛੱਡੇ ਨੇ।
ਕੁੱਤੇ ਵਾਲੇ ਸਕੂਲ ਛੱਡ ਗਈ ਤੈਨੂੰ ਕੋਈ ਮਹੀਨੇ ਦਾ?
1500 ਲੈਂਦੇ ਨੇ ਮਹੀਨੇ ਦਾ। ਹੂੰ।
ਫਿਰ 1500 ਦੇ ਦਾਂਗੇ ਆਪਾਂ। ਹੈਂ ਉੱਥੇ ਤੇਰੀ ਡੰਡਾ ਆਪਰੇਟ ਹੋਇਆ ਕਰੂ, ਤੈਨੂੰ ਐ ਪਤਾ? ਓਏ ਜਾ ਕੇ ਖੜ ਜਾ ਤੂੰ ਮੇਰੇ ਪੁੱਤਾਂ ਦੇ। ਲੈ ਮੀਂਹ ਆ ਗਿਆ ਓਏ, ਆ ਦੇ ਮੀਂਹ ਦੇਖਣਾ ਤੇ ਜੱਕੀ ਮੀਂਹ ਪੁੱਤ ਦੇ ਖੜਕਾ ਹੁੰਦਾ ਉਹਦੇ।
ਅੱਛਾ।
ਲੈ ਆਹੀ ਕੰਮ ਰਹਿ ਗਿਆ ਪੁੱਤ ਤੇਰੇ ਕੋਲ ਜੈਕੂ। ਨਾ ਪੁੱਤ ਕੁੱਟਣਗੇ ਇੱਥੇ, ਡਾਂਗਾਂ ਲਈ ਫਿਰਦੇ ਨੇ ਲੋਕ, ਕਹਿੰਦੇ ਜਿਹੜਾ ਵੱਢੂਗਾ ਉਹ ਡਾਂਗ ਫਿਰੂਗੀ, ਐਂ ਕਹਿੰਦੇ ਨੇ। ਲੈ
ਇਹ ਕੋਈ ਡਰਦਾ ਨਹੀਂ ਡਰ।
ਇਹ ਕੋਈ ਡਰਦਾ ਨਹੀਂ, ਇਹਨੂੰ ਕੋਈ ਡਾਂਗਾਂ ਦਾ ਡਰ ਨਹੀਂ ਹੈ ਓਏ। ਲੈ ਨਾ ਪੁੱਤ।
ਬਰਾਂਡੇ ਜੀ ਲਾਵਾਂਗੇ ਮੈਂ, ਬਰਾਂਡੇ ਜੀ ਲਾਵਾਂਗੇ।
ਮੰਜੇ ਹੋਰ ਅੱਜ ਵਰਗਾ ਨਜ਼ਾਰਾ ਕਿੱਥੇ ਆਊ।
ਠੰਡੀ ਠੰਡੀ ਹਵਾ।
ਆਏ ਹਾਏ ਛੱਡ ਪੁੱਤ,
ਉਹ ਮੈਨੂੰ
ਲੈ, ਦੇਖੀ ਕਿਵੇਂ ਛਾਲਾਂ ਮਾਰਦਾ ਮੇਰਾ ਸਾਲਿਆ ਖੜ। ਹਾਂ।
ਦੋ ਤਿੰਨ ਤਾਂ ਗੰਢੇ ਲਿਆ ਤਿੰਨ ਚਾਰ।
ਗੰਡੇ ਲਿਆ ਦੇਣਾ। ਲੈ, ਦੰਦੀ ਵੱਢੀ ਜਾਂਦਾ ਦੇਖੀ ਲੱਤ ਤੇ।
ਦੇਖੀ, ਬਸ ਹੁਣ ਤੇਰੇ ਨਾਲ ਖੇਡਣ ਦਾ ਟਾਈਮ ਨਹੀਂ ਹੈਗਾ।
ਸੱਦੀ ਨੂੰ ਚੱਲ ਤੇਰੀ ਭੈਣ। बारिश के मौसम में, ठंडा ठंडा मौसम में, ठंडी ठंडी हवाओं में ठंडा ठंडा ਆਨੰਦ ਵੀ ਹੋਇਆ ਪਿਆ ਬਈ।
ਉਰੇ ਉਰੇ ਠੰਡ ਜੀ ਚ ਮੈਨੂੰ ਵੀ ਠੰਡ 'ਚ ਆਰਾਮ, ਮੈਨੂੰ ਵੀ ਠੰਡ 'ਚ ਆਰਾਮ ਆਉਂਦਾ, ਗਰਮੀ ਮੈਂ ਵੀ
ਮੰਜਾ ਗਿੱਲਾ ਹੋ ਜੂ ਹੈ। ਗਰਮੀ ਹੋ ਜਾਂਦੀ ਹੈ, ਬਾਕੀ ਗੋਲੀਆਂ ਗਾਲੀਆਂ ਨਾਲ ਗਰਮਾਇਸ਼ ਬਾਹਲੀ ਹੋ ਜਾਂਦੀ ਆ।
ਕੱਟ ਨਹੀਂ ਸਕਦੀ।
ਮਾਤਾ ਦਾ ਝੰਡਾ ਪਿਆ ਇੱਧਰ ਹਨਾ, ਇਹ ਵੀ ਧੋ ਕੇ ਰੱਖੀਏ ਸਾਫ਼ ਕਰਕੇ। ਓਕੇ ਬਾਏ, ਬਹਿ ਜਾ ਹੁਣ ਆਉਂਦਾ।